ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਆਪਾਂ ਜਿਗਰ ਬਹੁਤਾ ਨਹੀਂ ਕਰਨਾ ਜਿਗਰ ਸੋਣਾ ਹੀ ਆ ਸਾਰਾ ਵੀ ਜਿਹੜੀ ਮਰਿਆਦਾ ਤੂੰ ਉਹਦਾ ਹੁਕਮਨਾਮਾ ਕੀ ਕਹਿੰਦਾ ਹੈ ਤੇ ਜਿਹੜੇ ਸਿੰਘ ਸਾਹਿਬ ਆ ਸਾਡੇ ਉਹ ਵੀ ਵਧਾਈ ਦੇ ਪਾਤਰ ਆ ਅਸੀਂ ਉਹਨਾਂ ਨੂੰ ਇਹ ਵਧਾਈ ਦਿੰਦੇ ਆ ਵੀ ਸ਼ੁਕਰ ਆ ਜੇ ਸਿੱਖ ਕੌਮ ਦੀ ਜਾਗ ਖੁੱਲਣੀ ਸ਼ੁਰੂ ਹੋ ਗਈ ਹੈ ਤਾਂ ਤੇ ਨਾਲੇ ਬਾਬਾ ਜੀ ਨੂੰ ਕਹਿਣਾ ਚਾਹੁੰਨੇ ਵੀ ਕਰਨੀ ਆ ਮਜੀਠੀਆ ਸਾਹਿਬ ਦੀ ਮੱਤ ਤੇ ਉੱਠਾ ਪੰਗਾ ਲੈ ਲਿਆ ਨਾ ਬੋਕ ਦੇ ਸਿੰਘਾ ਨੂੰ ਹੱਥ ਲਾ ਕੇ ਹੁਣ ਅੱਗੇ ਸੁਣੋ ਕੀ ਬਣਦਾ ਜਰਾ ਸਾਰੀ ਵੀਡੀਓ ਧਿਆਨ ਨਾਲ ਸੁਣ ਕੇ ਜਾਣ ਤੇ ਉਹਦੇ ਵਿੱਚ ਕੀ ਕੀ ਸਿੰਘ ਸਾਹਿਬ ਨੇ ਕਿਹਾ ਜੇ ਰਸ ਜਥੇਦਾਰ ਆਪਣਾ ਹੁਕਮ ਨਾ ਮੇਰੇ ਬਾਰੇ ਚ ਵਿਆਖਿਆ ਕਰਦਾ ਪਿਆ ਸਾਰੇ ਧਿਆਨ ਨਾਲ ਸੁਣਿਓ ਜੀ ਧੰਨਵਾਦ ਪਰ ਅੱਜ ਗੁਰਿੰਦਰ ਸਿੰਘ ਢਿੱਲੋਂ ਡੇਰਾ ਮੁਖੀ ਜਿਹੜਾ ਆ ਉਹ ਹਰ ਸਿੱਖ ਸਿਆਸਤ ਦੇ ਵਿੱਚ ਤੇ ਸਿੱਖ ਧਾਰਮਿਕ ਥਾਵਾਂ ਤੇ ਪਹੁੰਚ ਰਿਹਾ ਆ ਇਹ ਸਿੱਖਾਂ ਵਾਸਤੇ ਬੜਾ ਚਿੰਤਾ ਦਾ ਵਿਸ਼ਾ ਆ ਤੇ ਸਿੱਖਾਂ ਨੂੰ ਇਹਦਾ ਨੋਟਿਸ ਜਿਹੜਾ ਆ ਉਹ ਸਖਤ ਲੈਣਾ ਚਾਹੀਦਾ ਆ ਸੋ ਸਭ ਤੋਂ ਪਹਿਲਾਂ ਮੈਂ ਗੱਲ ਅੱਗੇ ਤੋਰਨ ਤੋਂ ਪਹਿਲਾਂ ਮੈਂ ਜਿਹੜਾ ਇਹ ਹੁਕਮਨਾਮਾ ਆਇਆ ਹੈ ਤੁਹਾਡੇ ਨਾਲ ਸਾਰਿਆਂ ਨਾਲ ਸਾਂਝਾ ਕਰਨਾ ਚਾਹੁੰਦਾ ਆ ਇਹ ਹੁਕਮਨਾਮਾ ਜਿਹੜਾ ਆ ਜੀ ਇਹ 2001 ਦਾ ਇਹ ਹੁਕਮਨਾਮਾ ਮੈਂ ਪੜ੍ਹ ਕੇ ਤੁਹਾਨੂੰ ਸੁਣਾ ਦੇਣਾ ਆ ਸ਼ਾਰਟਕਟ ਦੇ ਵਿੱਚ ਤੇ ਨਾਲ ਹੀ ਮੈਂ ਜਿਹੜੇ ਅਕਾਲੀ ਦਲ ਦੇ ਕੁਝ ਲੀਡਰ ਆ ਜਿਨ੍ਹਾਂ ਨੇ ਅੱਜ ਇਸ ਰਾਧਾ ਸਵਾਮੀ ਗੁਰੂ ਦੰਮ ਨੂੰ ਸਿਰ ਤੇ ਚੱਕਿਆ ਹੋਇਆ ਆ ਉਹ ਜਰੂਰ ਇਸ ਹੁਕਮਨਾਮੇ ਨੂੰ ਸੁਣ ਲੈਣ ਤੇ ਪੜ੍ਹ ਲੈਣ ਅੱਜ ਮਿਤੀ 12 10 2001 ਨੂੰ ਸ੍ਰੀ ਕਾਲ ਤਖਤ ਸਾਹਿਬ ਸ੍ਰੀ ਅੰਮ੍ਰਿਤਸਰ ਅਮਰਸਰ ਤੋਂ ਸਮੂਹ ਰਾਜਸੀ ਪਾਰਟੀਆਂ ਅਤੇ ਹੋਰ ਜਥੇਬੰਦੀਆਂ ਨੂੰ ਸੁਚੇਤ ਕੀਤਾ ਜਾਂਦਾ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਮਾਣ ਸਨਮਾਨ ਗੁਰੂ ਖਾਲਸਾ ਪੰਥ ਦੀ ਮਾਣ ਮਰਿਆਦਾ ਅਤੇ ਸਿੱਖ ਸੰਗਤਾਂ ਦੀਆਂ ਭਾਵਨਾਵਾਂ ਨੂੰ ਧਿਆਨ ਵਿੱਚ ਰੱਖਦੇ ਆ ਪਵਿੱਖ ਵਿੱਚ ਇਸ ਗੱਲ ਨੂੰ ਯਕੀਨੀ ਬਣਾਉਣ ਕਿ ਉਹਨਾਂ ਦੀ ਪਾਰਟੀ ਜਾਂ ਜਥੇਬੰਦੀ ਦਾ ਕੋਈ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਣ ਵਾਲਾ ਸਿੱਖ ਮੈਂਬਰ ਕਿਸੇ ਵੀ ਐਸੇ ਵਿਅਕਤੀ ਡੇਰੇ ਜਾਂ ਅਸਥਾਨ ਤੇ ਜਾ ਕੇ ਉਸ ਨੂੰ ਮਾਨਤਾ ਨਾ ਦੇਵੇ ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਗੁਰੂ ਰੂਪ ਵਿੱਚ ਸਨਮਾਨ ਨਾ ਰੱਖਿਆ ਜਾਂਦਾ ਹੋਵੇ ਅਤੇ ਆਪਣੀ ਪੂਜਾ ਮਾਨਤਾ ਕਰਵਾਈ ਜਾਂਦੀ ਹੋਵੇ ਇਹ ਦੋਨੇ ਚੀਜ਼ਾਂ ਧਿਆਨ ਦੇਣ ਵਾਲੀਆਂ ਆ ਕਿਉਂਕਿ ਜਿਹੜਾ ਰਾਧਾ ਸਵਾਮੀ ਵਾਲਾ ਆ ਉਹ ਆਪਣੇ ਆਪ ਨੂੰ ਗੁਰੂ ਕਹਾਉਂਦਾ ਆ ਤੇ ਉਹ ਆਪਣੀ ਮਾਨਤਾ ਕਰਵਾਉਂਦਾ ਆ ਤੇ ਜਿਹੜੇ ਅਕਾਲੀ ਦਲ ਅੱਜ ਬਿਕਰਮਜੀਤ ਸਿੰਘ ਮਜੀਠੀਆ ਜਾਂ ਉਹਨਾਂ ਦੇ ਜਿੰਨੇ ਵੀ ਵਰਕਰ ਆ ਉਹ ਗੁਰਿੰਦਰ ਸਿੰਘ ਢਿੱਲੋਂ ਨੂੰ ਮੋਢਿਆਂ ਤੇ ਚੜਾ ਕੇ ਸਿਆਸਤ ਖੇਡਣੀ ਚਾਹੁੰਦੇ ਆ ਉਹ ਧਿਆਨ ਨਾਲ ਇਸ ਹੁਕਮਨਾਮੇ ਨੂੰ ਪੜ ਲੈਣਾ ਤੇ ਜੇ ਇਹ ਹੁਕਮਨਾਮਾ ਤੁਹਾਨੂੰ ਲੱਗਦਾ ਆ ਕਿ ਗਲਤ ਨਿਕਲਿਆ ਆ ਤੇ ਇਹ ਇੱਕ ਹੁਕਮਨਾਮਾ ਜਾਂ ਫਿਰ ਹੁਣ ਦੁਬਾਰਾ ਕਢਾ ਦਿਓ ਕਿਉਂਕਿ ਤੁਹਾਡਾ ਗਿਆਨੀ ਕੁਲਦੀਪ ਸਿੰਘ ਗੜਗੱਜ ਤੁਹਾਡੇ ਹੁਕਮਨਾਮਿਆਂ ਵਾਸਤੇ ਹੀ ਬੈਠਾ ਆ ਤੇ ਗਿਆਨੀ ਕੁਲਦੀਪ ਸਿੰਘ ਗੜਗੱਜ ਜੀ ਨੂੰ ਵੀ ਆ ਹੁਕਮਨਾਮਾ ਪੜ ਲੈਣਾ ਚਾਹੀਦਾ ਆ ਤੇ ਜਾਂ ਹੁਕਮਨਾਮਾ ਨਵਾਂ ਕਢਾ ਦਿਓ ਹੁਣ ਰੱਖਿਆ ਜਾਂਦਾ ਹੋਵੇ ਤੇ ਆਪਣੀ ਪੂਜਾ ਮਾਨਤਾ ਕਰਵਾਈ ਜਾਂਦੀ ਹੋਵੇ ਹਰ ਗੁਰਸਿੱਖ ਮਾਈ ਭਾਈ ਨੂੰ ਵੀ ਸੁਚੇਤ ਕੀਤਾ ਜਾਂਦਾ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਨਾਮ ਤੇ ਡੇਰੇ ਜਾਂ ਅਸਥਾਨ ਬਣਾ ਕੇ ਆਪਣੀ ਪੂਜਾ ਮਾਨਤਾ ਕਰਵਾਉਣ ਵਾਲਿਆਂ ਨੂੰ ਹਰ ਪੱਖੋਂ ਪਛਾੜਿਆ ਜਾਵੇ ਅਤੇ ਉਹਨਾਂ ਦੀ ਡੇਰਾਦਾਰੀ ਨੂੰ ਠੱਲ ਪਾਉਣ ਲਈ ਸੁਚੇਤ ਹੋਇਆ ਜਾਵੇ ਕੀ ਇਹ ਬਿਕਰਮਜੀ ਸਿੰਘ ਮਜੀਠੀਏ ਤੇ ਲਾਗੂ ਨਹੀਂ ਹੁੰਦਾ ਸੰਦੇਸ਼ ਇਹ ਜਿਹੜੇ ਬੰਦੇ ਆਪਣੀਆਂ ਰਿਸ਼ਤੇਦਾਰੀਆਂ ਪਾਈ ਬੈਠੇ ਨੇ ਕਿ ਉਹਨਾਂ ਨੂੰ ਇਸ ਸੰਦੇਸ਼ ਤੋਂ ਕਦੀ ਵੀ ਅਕਲ ਨਹੀਂ ਆਈ ਕਿ ਰਿਸ਼ਤੇਦਾਰੀਆਂ ਕਿਹਦੇ ਨਾਲ ਪਾਉਣੀ ਆ ਗੁਰੂ ਢੰਮ ਨਾਲ ਪਾਉਣੀ ਆ ਰਿਸ਼ਤੇਦਾਰੀਆਂ ਤੁਸੀਂ ਅੱਜ ਤੁਸੀਂ ਕਹਿੰਦੇ ਹੋ ਕਿ ਬਾਬਾ ਕਹਣਾ ਆ ਸੰਤ ਕਹਣਾ ਆ ਫਿਰ ਤੁਸੀਂ ਸਿੱਖਾਂ ਨੂੰ ਕਿਵੇਂ ਕਹੋਗੇ ਵੀ ਇਹ ਗੁਰੂ ਢੰਮ ਆ ਇਹ ਗੁਰੂ ਢੰਮਾ ਨੇ ਤੁਹਾਨੂੰ ਪਹਿਲਾਂ ਮਾਰਿਆ ਇਹ ਗੁਰੂ ਢੰਮਾ ਨੇ ਹੀ ਨਰਕ ਧਾਰੀਏ ਦੇ ਟਾਈਮ ਤੇ ਤੁਸੀਂ ਉਦੋਂ ਵੀ ਗੁਰੂ ਢੰਮਾ ਦਾ ਸਾਥ ਦਿੱਤਾ ਸੀਗਾ ਜਦੋਂ ਤੇਰਾ ਸਿੰਘ ਸ਼ਹੀਦ ਹੋਏ ਸੀਗੇ ਫਿਰ ਉਦੋਂ ਉਸ ਤੋਂ ਬਾਅਦ ਫਿਰ ਤੁਹਾਨੂੰ ਜਦੋਂ ਲੋਕਾਂ ਨੇ ਮaaf ਕੀਤਾ ਤੇ ਤੁਸੀਂ ਡੇਰਾ ਸਿਰਸੇ ਵਾਲਾ ਚੱਕ ਲਿਆ ਤੇ ਡੇਰਾ ਸਿਰਸੇ ਵਾਲੇ ਨੇ ਤੁਹਾਡਾ ਬੇੜਾ ਕਰਕੇ ਕੀਤਾ ਤੇ ਤੁਸੀਂ ਥੱਲੇ ਭੌਂ ਤੇ ਚਲੇ ਗਏ ਤੇ ਅੱਜ ਜਦੋਂ ਤੁਸੀਂ ਫੇਰ ਮਾੜਾ ਮੋਟਾ ਥੋੜੀ ਹਵਾ ਬਣ ਲਗੀ ਆ ਤੇ ਤੁਸੀਂ ਰਾਧਾ ਸਵਾਮੀ ਚੱਕ ਲਿਆ ਜਿਹੜੇ ਰੋਗ ਨਾਲ ਬੱਕਰੀ ਮਰ ਗਈ ਉਹੋ ਰੋਗ ਬਟੇਰੇ ਨੂੰ ਤੁਸੀਂ ਉੱਥੇ ਹੀ ਖੜੇ ਹੋ ਅੱਜ ਫੇਰ ਸੋ ਇਸ ਕਰਕੇ ਮੈਂ ਕਾਲੀਆਂ ਨੂੰ ਦੱਸਣਾ ਚਾਹੁੰਦਾ ਆ ਕਿਉਂਕਿ ਕਾਲੀ ਵਰਕਰ ਜਿੰਨਾ ਵੀ ਆ ਉਹ ਅੱਜ ਜਿੱਥੇ ਗੁਰਿੰਦਰ ਸਿੰਘ ਢਿੱਲੋਂ ਨੂੰ ਟਿੱਲੋ ਨੂੰ ਡਿਫੈਂਡ ਕਰ ਰਿਹਾ ਆ ਉਹ ਉਥੇ ਕਾਲੀਆਂ ਨੂੰ ਡਿਫੈਂਡ ਕਰਦਾ ਕਰਦਾ ਗੁਰਿੰਦਰ ਸਿੰਘ ਢਿੱਲੋਂ ਨੂੰ ਡਿਫੈਂਡ ਵੀ ਕਰ ਰਿਹਾ ਤੇ ਨਾਲ ਦੀ ਨਾਲ ਉਹਨੂੰ ਸੰਤ ਵੀ ਕਹਿ ਰਿਹਾ ਹੈ ਜਿਹੜਾ ਸਿੱਖਾਂ ਲਈ ਬਹੁਤ ਕਾਤਕਾ ਜਿਹੜੇ ਸਿੱਖ ਲੜਦੇ ਆ ਇਹਨਾਂ ਡੇਰੇਦਾਰਾਂ ਨਾਲ ਜਿਹੜੇ ਸਿੱਖ ਲੜਦਿਆਂ ਨੇ ਪ੍ਰਚਾਰ ਕਰਦਿਆਂ ਨੇ ਹਰ ਥਾਂ ਤੇ ਕਿਹਾ ਵੀ ਇਹ ਗੁਰੂ ਧੰਮ ਆ ਅਜ ਉਹਨਾਂ ਸਿੱਖਾਂ ਨੂੰ ਤੁਸੀਂ ਕੀ ਸਿਲਾ ਦੇ ਰਹੇ ਹੋ ਅਜ ਉਹਨਾਂ ਨੂੰ ਕੀ ਸੰਦੇਸ਼ ਦੇ ਰਹੇ ਹੋ ਪੀ ਇਹ ਵਾਕਈ ਗੁਰੂ ਆ ਕੋਈ ਜਿਹੜਾ ਨਰਕਧਾਰੀ ਆਪਣੇ ਆਪ ਨੂੰ ਗੁਰੂ ਕਹਿ ਕੇ ਸ੍ਰੀ ਹਰਮੰਦਰ ਸਾਹਿਬ ਦੀ ਧਰਤੀ ਪਵਿੱਤਰ ਧਰਤੀ ਦੇ ਗੁਰੂ ਢੰਮ ਦਾ ਜਲੂਸ ਕੱਢ ਕੇ ਗੁਰੂ ਬਣ ਕੇ ਬੈਠਾ ਸੀਗਾ ਉਸ ਨਗਰ ਕੀਰਤਨ ਉਸ ਜਲੂਸ ਦੇ ਵਿੱਚ ਤੇ ਅੱਜ ਉਸੇ ਗੁਰੂ ਢੰਮ ਨੂੰ ਤੁਸੀਂ ਚੁੱਕ ਕੇ ਮੋਡਿਆਂ ਤੇ ਬਾ ਲਿਆ ਇਸ ਦੇ ਨਾਲ ਹੀ ਇਹ ਪੂਰੇ ਵਿਸ਼ਵ ਦੇ ਗੁਰੂ ਸਥਾਨਾਂ ਦੀ ਸੇਵਾ ਸੰਭਾਲਣ ਨਿਭਾਉਣ ਵਾਲੇ ਪ੍ਰਬੰਧਕ ਧਾਰਮਿਕ ਸ਼੍ਰੇਣੀ ਦੇ ਸੱਜਣਾਂ ਤੇ ਹੋਰ ਪਤਵੰਤਿਆਂ ਨੂੰ ਵੀ ਸਖਤ ਹਦਾਇਤ ਕੀਤੀ ਜਾਂਦੀ ਹੈ ਕਿ ਉਹ ਆਪਣੇ ਆਪਣੇ ਇਲਾਕੇ ਵਿੱਚ ਬਣਾਉਣਗੇ ਗੁਰਸਥਾਨਾਂ ਦੀ ਸੇਵਾ ਸੰਭਾਲ ਲਈ 24 ਘੰਟੇ ਲਈ ਹੀ ਸੁਚੇਤ ਹੋਣ ਅਤੇ ਹਰ ਸਮੇਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਮਾਨ ਸਨਮਾਨ ਦੇ ਗੁਰਦੁਆਰਿਆਂ ਦੀ ਸੇਵਾ ਸੰਭਾਲ ਲਈ ਜੋਕ ਪ੍ਰਬੰਧ ਕਰਨ ਤਾਂ ਕਿ ਕਿਸੇ ਵੀ ਪ੍ਰਕਾਰ ਦੀ ਕੋਈ ਅਣਸਖਾਣੀ ਘਟਨਾ ਨਾ ਵਾਪਰੇ ਭਵਿਕ ਵਿੱਚ ਇਸ ਗੱਲ ਨੂੰ ਵੀ ਯਕੀਨੀ ਬਣਾਇਆ ਜਾਵੇ ਕਿ ਜਾਤਾਂ ਪਾਤਾਂ ਜਾਂ ਧੜਿਆਂ ਦੇ ਵਖਰੇਵਿਆਂ ਦੇ ਆਧਾਰ ਤੇ ਬੇਲੋੜੇ ਗੁਰਦੁਆਰੇ ਨਾ ਬਣਾਏ ਜਾਣ ਕਿਉਂਕਿ ਉਹਨਾਂ ਟਾਈਮਾਂ ਦੇ ਵਿੱਚ ਬਹੁਤ ਜ਼ਿਆਦੀਆਂ ਬੇਦਬੀਆਂ ਹੋ ਰਹੀਆਂ ਸੀਗੀਆਂ ਉਹ ਬੇਦਬੀਆਂ ਜਿਹੜੀਆਂ ਉਹ ਡੇਰੇਦਾਰਾਂ ਵੱਲੋਂ ਕਰਵਾਈਆਂ ਜਾ ਰਹੀਆਂ ਸੀਗੀਆਂ ਤੇ ਉਹਨਾਂ ਡੇਰਿਆਂ ਦੇ ਵਿੱਚ ਹੀ ਡੇਰੇਦਾਰਾਂ ਵਿੱਚ ਹੀ ਇਹ ਗੁਰੂ ਢੰਮ ਨਰਕਧਾਰੀਆ ਗੁਰੂ ਢੰਮ ਸਿਰਸੇ ਵਾਲਾ ਗੁਰੂ ਢੰਮ ਰਾਧਾ ਸਵਾਮੀ ਵੀ ਆ ਸੋ ਇਸ ਕਰਕੇ ਕਟੋ-ਕਟ ਮੈਂ ਕਾਲੀ ਲੀਡਰਾਂ ਨੂੰ ਕਹਿਣਾ ਚਾਹੁੰਦਾ ਆ ਵੀ ਜਿਹੜੀ ਸਿਆਸਤ ਤੁਸੀਂ ਕਾਲੀ ਪੰਥ ਦੇ ਨਾਂ ਤੇ ਖਿਡਣੀ ਚਾਹੁੰਦੇ ਹੋ ਨਾ ਉਹਦੇ ਵਿੱਚ ਗੁਰੂ ਢੰਮ ਨਾ ਸਿੱਖਾਂ ਦੇ ਸਿਰ ਤੇ ਮੜੋ ਇਹਦੇ ਤੇ ਮੈਂ ਹੋਰ ਲੰਬੀਆਂ ਸਬੂਤਾਂ ਸਮੇਤ ਜਿਹੜਾ ਗੁਰੂ ਧੰਮਾ ਜਾਂ ਇਹਦੀਆਂ ਲਿਖਤਾਂ ਦੇ ਵਿੱਚੋਂ ਮੈਂ ਕੱਢ ਕੇ ਅਗਲੀਆਂ ਵੀਡੀਓ ਦੇ ਵਿੱਚ ਤੁਹਾਡੇ ਸਾਹਮਣੇ ਲੈ ਕੇ ਆਵਾਂਗਾ ਇਹ ਤਦ ਤੱਕ ਸਿਰਫ ਇੰਨੀ ਇੱਕ ਗੱਲ ਮੈਂ ਤੁਹਾਡੇ ਨੂੰ ਦੱਸਣੀ ਚਾਹੁੰਦਾ ਆ ਕਿ ਇਹਦਾ ਵਿਰੋਧ ਰਾਧਾ ਸਵਾਮੀ ਦਾ ਗੁਰੂ ਧੰਮ ਦਾ ਵਿਰੋਧ ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਵੱਡੇ ਲੈਵਲ ਤੇ ਪੰਜਾਬ ਦੀ ਧਰਤੀ ਤੇ ਹੋਊਗਾ ਇਹ ਗੱਲ ਤੁਸੀਂ ਯਾਦ ਰੱਖਿਓ ਤੇ ਇਹਨੇ ਤੁਹਾਨੂੰ ਡੋਬਣਾ ਜੇ ਕਾਲ